ਉਹ ਹਾਂ ਬਾਈ, ਆ ਤੂੰ ਕੀ ਹਿਸਾਬ ਕਿਤਾਬ ਜਿਹਾ ਲਈ ਜਾਂਦਾ? ਕੀ ਇਕੱਲਾ ਬੈਠਾ ਸੋਚੀ ਜਾਂਦਾ?
ਉਹ ਸੋਚਣਾ ਕੀ ਆ ਸ਼ੱਕੂ, ਮੈਂ ਤਾਂ ਇਸ ਗੱਲ ਤੋਂ ਹੈਰਾਨ ਹੋਈ ਜਾਂਦਾ, ਅੱਜ ਕੱਲ੍ਹ ਲੋਕੀ ਆ CCTV ਕੈਮਰੇ ਹਰ ਗਲੀ ਮੋੜ ਤੇ ਲਾਈ ਜਾਂਦੇ ਨੇ।
ਉਹ ਬਾਈ, ਅੱਜ ਕੱਲ੍ਹ ਬੰਦੇ ਨੂੰ ਬੰਦੇ ਤੇ ਵਿਸ਼ਵਾਸ ਤਾਂ ਰਿਹਾ ਨਹੀਂ। ਪੈਸੇ ਦੀ ਇੰਨੀ ਦੌੜ 'ਚ ਭੱਜੇ ਤਾਂ ਫਿਰਦੇ ਨੇ ਸਾਰੇ।
ਉਹ ਬੰਦਾ ਬੰਦੇ ਤੇ ਵਿਸ਼ਵਾਸ ਤਾਂ ਤਾਂ ਕਰੇ ਨਾ ਜੇ ਆਪ ਇਮਾਨਦਾਰ ਹੋਵੇ। ਆ ਠੱਗੀ ਠੋਰੀ ਤਾਂ ਸਾਲੀ ਸਾਰਿਆਂ ਦੇ ਖੂਨ 'ਚ ਰਚ ਮਿਚ ਗਈ ਹੈ।
ਇਹ ਪਤਾ ਨਹੀਂ ਲੋਕ ਸਮਝਦੇ ਕਿਉਂ ਨਹੀਂ। ਇਸ ਹਰਾਮ ਦੀ ਕਮਾਈ ਤੋਂ ਇੱਕ ਪੈਸਾ ਤਾਂ ਨਾਲ ਜਾਣਾ ਨਹੀਂ। ਲੋਕ ਤਾਂ ਸ਼ਮਸ਼ਾਨ ਘਾਟ ਤੋਂ ਵੀ ਕੁਛ ਸਿੱਖ ਕੇ ਨਹੀਂ ਆਉਂਦੇ ਕਿ ਜਿਸ ਬੰਦੇ ਨੂੰ ਅਸੀਂ ਸਾੜ ਕੇ ਚੱਲੇ ਆ ਵੀ ਇਹ ਕੀ ਨਾਲ ਲੈ ਗਿਆ।
ਬਾਈ, ਨਾਲ ਤਾਂ ਬੜਾ ਕੁਝ ਲੈ ਕੇ ਜਾਂਦੇ ਨੇ, ਕਿਸੇ ਦੀਆਂ ਬਦਦੁਆਵਾਂ, ਕਿਸੇ ਦੀਆਂ ਲਾਹਨਤਾਂ। ਜਿਹੜੀ ਹਰਾਮ ਦੀ ਕਮਾਈ ਜਿਨ੍ਹਾਂ ਲਈ ਕੀਤੀ ਹੁੰਦੀ ਹੈ ਨਾ, ਉਹ ਘਰੇ ਆ ਕੇ ਸਭ ਤੋਂ ਪਹਿਲਾਂ ਉਸ ਕਮਾਈ ਦੀਆਂ ਹੀ ਵੰਡੀਆਂ ਪਾਉਂਦੇ ਨੇ। ਤੇ ਜੇ ਕਿਤੇ ਜ਼ਿਆਦਾ ਕਮਾਈ ਕੀਤੀ ਹੋਵੇ ਤੇ ਫਿਰ ਉਹ ਹਰਾਮ ਦੀ ਔਲਾਦ ਕਈ ਵਾਰੀ ਲੜ ਕੇ ਵੀ ਮਰ ਜਾਂਦੀ ਹੈ ਪੈਸੇ ਪਿੱਛੇ।
ਹਾਂ ਬਾਈ, ਹਰਾਮ ਦੀ ਕਮਾਈ ਨਾਲ ਪਾਲੀ ਔਲਾਦ ਨੇ ਤਾਂ ਫਿਰ ਆਹੀ ਕੁਛ ਕਰਨਾ। ਬਾਹਰੋਂ ਕੰਕਰੀਟ ਦੀਆਂ ਇਮਾਰਤਾਂ ਤਾਂ ਬਹੁਤ ਵੱਡੀਆਂ ਵੱਡੀਆਂ ਦਿਖਦੀਆਂ ਨੇ, ਨਾ ਤਾਂ ਘਰ ਵਾਲਾ ਸੁੱਖ ਮਿਲਦਾ, ਨਾ ਹੀ ਉਹ ਸਕੂਨ ਦੇਖਣ ਨੂੰ ਮਿਲਦਾ।
ਓਏ ਆ ਵੀ ਮੁੰਡਿਓ, ਕਿਹੜੀਆਂ ਸਕੀਮਾਂ ਜਿਹੀਆਂ ਘੜੀ ਜਾਂਦੇ ਹੋ ਦੋਨੇ ਜਣੇ ਬੈਠੇ?
ਆ ਜਾ, ਬਹਿ ਜਾ, ਤੂੰ ਵੀ ਯੋਗਦਾਨ ਪਾ ਲਾ ਸਾਡੀਆਂ ਸਕੀਮਾਂ 'ਚ।
ਬਹਿ ਜਾਂਦੇ ਆ ਬਈ। ਦੱਸੋ ਫਿਰ, ਕੀ ਗੱਲਬਾਤ ਆ?
ਸਕੀਮਾਂ ਤਾਂ ਕੀ ਲਾਉਣੀਆਂ ਨੇ, ਅੱਜ ਕੱਲ੍ਹ ਦੇ ਹਾਲਾਤਾਂ ਦੀ ਚਰਚਾ ਕਰਦੇ ਸੀਗੇ। ਤੂੰ ਵੀ ਦੱਸ ਦੇ, ਪਾ ਦੇ ਆਪਣਾ ਯੋਗਦਾਨ ਜਿਹੜਾ ਪਾਉਣਾ, ਸ਼ਾਇਦ ਤੈਨੂੰ ਸਾਡੇ ਨਾਲੋਂ ਵੱਧ ਜ਼ਿਆਦਾ ਪਤਾ ਹੋਵੇ।
ਉਹ ਕਿੱਧਰੋਂ ਗੱਲ ਸ਼ੁਰੂ ਹੋਈ ਸੀ ਤੇ ਕਿੱਧਰ ਲੈ ਤੁਰੇ ਆ। ਬਾਈ ਤੂੰ ਦੱਸ, ਆ ਜਿਹੜੇ CCTV ਕੈਮਰੇ ਲੱਗੇ ਨੇ ਹਰ ਗਲੀ ਮੋੜ ਮਹੱਲੇ ਤੇ, ਇਹਨਾਂ ਦੇ ਕੀ ਫਾਇਦੇ ਨੇ ਕਿ ਜਾਂ ਨੁਕਸਾਨ ਹੀ ਨੇ ਜ਼ਿਆਦਾ?
ਨਾ ਬਾਈ, ਇਹਦੇ ਤਾਂ ਫਾਇਦੇ ਹੀ ਫਾਇਦੇ ਨੇ। ਇਹਦੇ ਨਾਲ ਇੱਕ ਤਾਂ ਚੋਰ ਦਿਖ ਜਾਂਦੇ ਨੇ ਤੇ ਫੜੇ ਵੀ ਜਲਦੀ ਜਾਂਦੇ ਨੇ।
ਅੱਜ ਕੱਲ੍ਹ ਦੁਨੀਆ ਹਲਕੀ ਹੋਈ ਫਿਰਦੀ ਹੈ ਪੈਸਿਆਂ ਪਿੱਛੇ। ਹਰ ਕੋਈ ਜਲਦੀ ਅਮੀਰ ਬਣਨਾ ਚਾਹੁੰਦਾ ਕਿ ਜਲਦੀ ਅਮੀਰ ਹੋ ਜਾਈਏ ਪੈਸੇ ਕਮਾ ਕੇ। ਪਰ ਇੱਕ ਗੱਲ ਹੋਰ, ਅੱਜ ਕੱਲ੍ਹ ਲੋਕਾਂ ਨੂੰ ਲੋਕਾਂ ਤੇ ਵਿਸ਼ਵਾਸ ਤਾਂ ਰਿਹਾ ਨਹੀਂ। ਆਂਢ ਗੁਆਂਢ ਦੀ ਇੱਕ ਦੂਜੇ ਨਾਲ ਤਾਂ ਬਣਦੀ ਨਹੀਂ। ਹੁਣ ਇਹਨਾਂ ਦੀ ਰਾਖੀ ਤਾਂ ਫਿਰ ਕੈਮਰੇ ਨੇ ਕਰਨੀ ਆ।
ਬਾਈ, ਮੈਨੂੰ ਤਾਂ ਐਂ ਲੱਗਦਾ ਵੀ ਜਿਵੇਂ ਇਹਦੇ ਨੁਕਸਾਨ ਵੱਧ ਨੇ ਤੇ ਫਾਇਦੇ ਘੱਟ ਨੇ।
ਨਾ ਉਹ ਕਿਵੇਂ? ਤੂੰ ਦੱਸ ਨੁਕਸਾਨ ਕਿਵੇਂ ਨੇ?
ਹਾਂ ਬਾਈ, ਤੂੰ ਦੱਸ, ਤੇਰਾ ਕੀ ਖਿਆਲ ਆ?
ਉਹ ਬਾਈ, ਨੁਕਸਾਨ ਤਾਂ ਕੀ ਨੇ ਇਹਦੇ? ਅੱਜ ਕੱਲ੍ਹ ਇਹਦੇ ਵਿੱਚ ਤਾਂ ਯਾਨੀ ਕਿ ਕੈਮਰੇ 'ਚ ਜਲਦੀ ਕੈਦ ਹੋ ਜਾਂਦੇ ਨੇ ਚਿਹਰੇ। ਬਸ ਇੰਨਾ ਕੁ ਆ ਵੀ ਜਿਹੜੇ ਸ਼ਰਾਰਤੀ ਅਨਸਰ ਨੇ, ਜਿਹੜੀ ਇਹ ਸ਼ਰਾਰਤਾਂ ਕਰਦੇ ਨੇ, ਉਹਨਾਂ ਦੀ ਪਛਾਣ ਕਰਨੀ ਸੌਖੀ ਹੋ ਜਾਂਦੀ ਹੈ।
ਮੈਂ ਦੱਸਦਾ ਇਹਦੇ ਕੀ ਨੁਕਸਾਨ ਨੇ। ਕੱਲ੍ਹ ਸਾਡੇ ਗਵਾਂਢੀਆਂ ਦਾ ਮੁੰਡਾ ਪਰਦੇ ਨਾਲ ਜਰਦਾ ਲਾਉਂਦਾ ਸੀ, ਤਾਂ ਉਹ ਵਿਚਾਰਾ ਗਲੀ 'ਚ ਚਲਾ ਗਿਆ, ਪਰਦੇ ਨਾਲ ਮਲ ਕੇ ਖਾ ਲੈਣਾ।
ਉਹ ਅਜੇ ਘਰੇ ਨਹੀਂ ਆਇਆ ਤੇ ਗੁਆਂਢੀਆਂ ਦੀ ਬੁੜੀ ਨੇ ਉਹਨਾਂ ਦੇ ਘਰੇ ਦੱਸ ਵੀ ਦਿੱਤਾ। ਉਹ ਵਿਚਾਰਾ ਹੈਰਾਨ, ਬਈ ਗਲੀ ਦੇ ਵਿੱਚ ਤਾਂ ਕੋਈ ਹੈ ਨਹੀਂ, ਘਰੇ ਕਿਵੇਂ ਪਤਾ ਲੱਗ ਗਿਆ? ਓਏ ਉਹਨੂੰ ਤਾਂ ਬਾਅਦ ਚ ਪਤਾ ਲੱਗਾ ਪਤੰਦਰ ਨੂੰ ਕਿ ਗੁਆਂਢੀਆਂ ਦੀ ਕੰਧ ਤੇ ਕੈਮਰਾ ਲੱਗਾ ਤੇ ਪੱਟੂ ਕੈਮਰੇ ਦੇ ਸਾਹਮਣੇ ਖੜ ਕੇ ਜਰਦਾ ਮਲੀ ਗਿਆ।
ਫੇਰ ਤਾਂ ਵਿਚਾਰੇ ਨਾਲ ਬਾਹਲੀ ਮਾੜੀ ਹੋਈ, ਘਰਦਿਆਂ ਸਾਹਮਣੇ ਤਾਂ ਸਾਰੇ ਪਰਦੇ ਹੀ ਖੁੱਲ੍ਹ ਗਏ।
ਉਹ ਬਈ ਕਈ ਵਾਰ ਤਾਂ ਨਾ ਚੋਰਾਂ ਨੂੰ ਫੜਦਿਆਂ ਫੜਦਿਆਂ ਕਿਸੇ ਹੋਰ ਦੀ ਚੋਰੀ ਵੀ ਨਾਲ ਹੀ ਫੜੀ ਜਾਂਦੀ ਆ। ਇਹਨਾਂ ਲਈ ਤਾਂ ਇਹ ਖਤਰੇ ਦੀ ਘੰਟੀ ਆ, ਜਿਵੇਂ ਕਹਿ ਨਹੀਂ ਦਿੰਦੇ ਵੀ ਖਤਰੇ ਦਾ ਘੁੱਗੂ ਬੋਲ ਪਿਆ।
ਇਹ ਆਸ਼ਕਾਂ ਲਈ ਵੀ ਬੜਾ ਖਤਰਨਾਕ ਹਥਿਆਰ ਆ।
ਅੱਛਾ, ਉਹ ਕਿਵੇਂ?
ਉਹ ਸਾਡੇ ਮਹੱਲੇ 'ਚ ਨਾ ਇਹਨੇ ਬੜੇ ਪਵਾੜੇ ਪਾਏ ਨੇ। ਇੱਕ ਕੁੜੀ ਦੇ ਨਵੀਂ ਨਵੀਂ ਜਵਾਨੀ ਚੜ੍ਹੀ, ਉਹਨੇ ਬਈ ਆਪਣੇ ਆਸ਼ਕ ਨੂੰ ਫੋਨ ਕਰਕੇ ਸੱਦ ਲਿਆ।
ਅੱਛਾ।
ਤੈਨੂੰ ਪਤਾ ਮੁੰਡੇ ਤਾਂ ਪਹਿਲਾਂ ਹੀ ਵਿਹਲੇ ਹੁੰਦੇ ਨੇ, ਉਹ ਵੀ ਪਤੰਦਰ ਮਿੰਟਾਂ 'ਚ ਆ ਟਪਕਿਆ। ਲੱਗ ਗਏ ਫਿਰ ਪਿਆਰ 'ਚ ਚੋਲ ਮੋਲ ਜੇ ਕਰਨ। ਉਹਨਾਂ ਨੂੰ ਕੀ ਪਤਾ ਸੀਗਾ ਵੀ ਸਾਹਮਣੇ ਘਰ ਵਾਲਿਆਂ ਦਾ ਜਿਹੜਾ ਕੈਮਰਾ ਲੱਗਿਆ, ਉਹ ਸਾਰੀ ਗਲੀ ਕਵਰ ਕਰਦਾ। ਉਹਨਾਂ ਨੇ ਓਨੀ ਕੁ ਵੀਡੀਓ ਕੱਟ ਕੇ ਕੁੜੀ ਦੇ ਪਿਓ ਨੂੰ ਤੇ ਉਹਦੇ ਭਰਾ ਨੂੰ ਸੈਂਡ ਕਰਤੀ। ਉਹ ਕੁੜੀ ਦੇ ਜਾਣ ਤੋਂ ਪਹਿਲਾਂ ਹੀ ਛਿੱਤਰਾਂ ਨੂੰ ਤੇਲ ਲਾ ਕੇ ਬੈਠੇ।
ਉਹ ਤੇਰੀ!
ਉਹਨਾਂ ਜਾਂਦਿਆਂ ਸਾਰ ਕੁੜੀ ਫੈਂਟਤੀ। ਕੁੜੀ ਹੈਰਾਨ ਵੀ ਗਲੀ ਸੁੰਨਸਾਨ ਪਈ ਸੀ, ਇਹਨਾਂ ਨੂੰ ਕਿਹਨੇ ਵਾਇਰਲੈਸ ਕਰਤੀ? ਉਹ ਤੁਹਾਨੂੰ ਬਾਅਦ ਚ ਪਤਾ ਲੱਗਿਆ ਵੀ ਸਾਡੀ ਆਸ਼ਕੀ ਦੀਆਂ ਜੜ੍ਹਾਂ 'ਚ ਤਾਂ ਇਹ CCTV camera ਬੈਠ ਗਿਆ। ਬੂ ਮੈਂ ਮਰ ਗਈ ਵੇ।
ਆ ਸੁਣ ਲੈ ਇਹਦੀਆਂ ਗੱਲਾਂ।
ਵਾਹ ਜੀ ਵਾਹ।